ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਾਜ ਸੇਵੀ ਧੀਆਂ ਦੇ ਰਖਵਾਲੇ ਸੰਸਥਾ ਦਾ ਮੁੱਖ ਸੇਵਾਦਾਰ ਦਾਸ ਗੁਰਜੰਟ ਸਿੰਘ ਬਾਠ, ਜੋ ਕਿ ਹਰ ਵੇਲੇ ਨਸ਼ੇ ਦੇ ਮੁੱਦੇ ਚੱਕਦਾ ਤੇ ਨਸ਼ਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਖਤਮ ਕਰਨ ਦੀਆਂ ਗੱਲਾਂ ਕਰਦਾ ਹੈ। ਉਹ ਨਸ਼ੇ ਵੇਚਣ ਵਾਲਿਆਂ ਦੇ ਉੱਤੇ ਕਾਰਵਾਈ ਕਰਾਉਣ ਦੀਆਂ ਗੱਲਾਂ ਕਰਦਾ ਹੈ। ਇਸ ਟਾਈਮ ਤੇ ਪੁਰਾਣੀਆਂ ਸਰਕਾਰਾਂ ਨੂੰ ਬੜਾ ਕੁਝ ਕਹਿ ਰਹੇ ਨੇ ਵੀ ਨਸ਼ਾ ਲੈ ਕੇ ਆਈਆਂ। 10 ਸਾਲ ਹੋ ਗਏ ਨੇ ਇਹਨਾਂ ਸਰਕਾਰਾਂ ਦੂਜੀਆਂ ਨੂੰ ਆਈਆਂ ਨੂੰ, ਜਿਵੇਂ ਕਿ ਹੁਣ 2.5 ਸਾਲ ਦੇ ਲਗਭਗ ਹੋ ਗਏ ਨੇ ਭਗਵੰਤ ਮਾਨ ਦੀ ਸਰਕਾਰ ਆਈ ਨੂੰ, ਅਜੇ ਤੱਕ ਨਸ਼ਾ ਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਬੰਦ ਨਹੀਂ ਹੋਇਆ, ਪਰ ਗੁੰਡਾਗਰਦੀ ਜਿਹੜੀ ਆ ਇਹ ਵੀ ਕਰ ਰਿਹਾ ਹੈ ਪੂਰੀ। ਜੋ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਇਲੈਕਸ਼ਨ ਹੋਣੀ ਸੀ, ਉਸ ਵਾਰਡ ਦੇ ਵਿੱਚੋਂ, ਬਾਬਾ ਬਕਾਲਾ ਸਾਹਿਬ ਦੇ ਵਿੱਚੋਂ, ਮੇਰੇ ਪਿੰਡ ਪੱਡਿਆਣੇ ਤੋਂ, ਬਾਬਾ ਬਕਾਲਾ ਸਾਹਿਬ ਤੋਂ, ਜੋ ਕਿ ਨਾਲ ਲੱਗਦਾ ਪਿੰਡ ਪੱਡਿਆਣਾ ਮੇਰਾ, ਇਹ ਸਾਰੀ ਵਾਰਡ ਦੇ ਵਿੱਚ 12 ਨੰਬਰ ਵਾਰਡ ਦੇ ਵਿੱਚ ਮੇਰਾ ਬਾਪੂ ਸਰਦਾਰ ਕੁਲਵੰਤ ਸਿੰਘ ਬਾਠ ਜੋ ਕਿ ਇਲੈਕਸ਼ਨ ਲੜ ਰਿਹਾ ਸੀ, ਉਹ ਲੋਕ 12 ਨੰਬਰ ਦੇ ਮੇਰਾ ਪੂਰਾ ਸਾਥ ਦੇ ਰਹੇ ਸੀ। ਮੈਂ ਜਿੱਤਦਾ ਪਿਆ ਸੀ ਉਸ ਵਾਰਡ ਦੇ ਵਿੱਚੋਂ, ਕਿਉਂਕਿ ਮੈਂ ਹਰ ਧੀ ਭੈਣ ਦੇ ਹੱਕ ਦੀ ਤੇ ਜੋ ਸੱਚ ਦੀ ਗੱਲ ਕਰਨ ਵਾਲਾ ਬੰਦਾ ਹਾਂ। ਲੰਮੇ ਸਮੇਂ ਤੋਂ ਮੈਂ ਸੇਵਾ ਕਰਦਾ ਆ ਰਿਹਾ, ਧੀਆਂ ਭੈਣਾਂ ਦੇ ਮੁਸ਼ਕਲਾਂ ਦੇ ਹੱਲ ਕਰਦਾ ਆ ਰਿਹਾ ਹਾਂ, ਸੇਵਾ ਕਰਦਾ ਆ ਰਿਹਾ ਹਾਂ। ਅੱਜ ਤੱਕ ਮਾੜੇ ਕੰਮ ਕਰਨ ਵਾਲੇ ਬੰਦੇ ਦੇ ਮੈਂ ਪਿੱਛੇ ਨਹੀਂ ਗਿਆ, ਨਸ਼ੇ ਵੇਚਣ ਵਾਲਿਆਂ ਦੇ ਪਿੱਛੇ ਨਹੀਂ ਗਿਆ। ਹਾਂ, ਨਸ਼ੇ ਵੇਚਣ ਵਾਲਿਆਂ ਦੇ ਕਾਰਵਾਈਆਂ ਜ਼ਰੂਰ ਕਰਾਈਆਂ ਮੈਂ, ਨਸ਼ਿਆਂ ਦੀਆਂ ਜ਼ਮਾਨਤਾਂ ਕਰਾਉਣ ਵਾਲਿਆਂ ਤੇ ਕਾਰਵਾਈਆਂ ਜ਼ਰੂਰ ਕਰਾਈਆਂ ਮੈਂ। ਭਾਵੇਂ ਉਹ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਮੈਂ ਉਹਦੇ ਖਿਲਾਫ ਜ਼ਰੂਰ ਬੋਲਿਆ ਵੀ ਭਾਈ ਤੂੰ ਨਸ਼ਾ ਵੇਚਦਾ, ਬਾਜ ਆ ਜਾ। ਉਹ ਵੀ ਨਾਂ ਲੈ ਲੈ ਕੇ ਮੈਂ ਜੁਰਤ ਰੱਖਦਾ ਏ। ਔਰ ਸਰਜੀਤ ਸਿੰਘ ਕੰਗ ਜੋ ਕਿ ਰਈਏ ਤੋਂ ਆਣ ਕੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਪ੍ਰਧਾਨਗੀ ਭਾਲਦਾ ਵੀ ਮੈਂ ਪ੍ਰਧਾਨ ਬਣ ਜਾਣਾ ਬਾਬਾ ਬਕਾਲਾ ਸਾਹਿਬ ਦਾ, ਆਮ ਪਾਰਟੀ ਦਾ ਜੋ ਕਿ ਸਰਜੀਤ ਸਿੰਘ ਕੰਗ ਆ, ਤੇ 12 ਨੰਬਰ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਖੜੇ ਸੀ ਉਹਨਾਂ ਦੀਆਂ ਫਾਈਲਾਂ ਰੱਦ ਕਰਾਈਆਂ ਗਈਆਂ ਏ। 12 ਦੇ 5 ਨੰਬਰ ਦੇ ਵਿੱਚ ਜਿੰਨੇ ਕੈਂਡੀਡੇਟ ਖੜੇ ਸੀ ਉਹ ਵੀ ਫਾਈਲਾਂ ਰੱਦ ਕਰਾਈਆਂ ਗਈਆਂ ਏ। ਹੋਰ ਬਾਕੀ ਪਾਰਟੀਆਂ ਦੇ ਬੰਦਿਆਂ ਦੀਆਂ ਫਾਈਲਾਂ ਰੱਦ ਕਰਾਈਆਂ ਗਈਆਂ ਏ। 12 ਨੰਬਰ ਦੇ ਵਿੱਚ ਸਰਜੀਤ ਸਿੰਘ ਕੰਗ ਆਪ ਖੜਾ ਸੀ, ਇਹਨੂੰ ਡਰ ਲੱਗਣ ਲੱਗ ਪਿਆ ਸੀ ਸਾਡੇ ਤੋਂ ਵੀ ਗੁਰਜੰਟ ਸਿੰਘ ਦਾ ਬਾਪੂ ਅੱਗੇ ਖੜਾ ਏ ਤੇ ਗੁਰਜੰਟ ਸਿੰਘ ਤਾਂ ਨਸ਼ੇ ਦੇ ਖਿਲਾਫ ਤੇ ਧੀਆਂ ਭੈਣਾਂ ਦੇ ਹੱਕ ਦੀ ਗੱਲ ਕਰਦਾ ਏ, ਸੱਚ ਦੀ ਆਵਾਜ਼ ਚੁੱਕਦਾ ਏ, ਤੇ ਗੁਰਜੰਟ ਸਿੰਘ ਹੋਣੀ ਤੇ ਜਿੱਤਦੇ ਪਏ ਆ, ਮੈਂ ਇਹ ਫਾਈਲਾਂ ਹੀ ਰੱਦ ਕਰਾ ਦਿੰਦਾ ਵਾਂ, ਸਾਰਿਆਂ ਦੀਆਂ ਕਰਾਉਂਦਾ ਏ। ਇਹਨੇ ਸਭ ਦੀਆਂ ਕਰਾ ਲਈਆਂ। ਇਹਨੂੰ ਮੇਰੇ ਤੋਂ ਇੰਨਾ ਡਰ ਲੱਗਦਾ ਸੀ ਤੇ ਮੈਂ ਚੇਤਾਵਨੀ ਦਿੰਦਾ ਏ ਸਰਜੀਤ ਸਿੰਘ ਕੰਗ ਨੂੰ, ਭੱਜ ਲਾ ਜਿੱਧਰ ਨੂੰ ਭੱਜਿਆ ਜਾਂਦਾ, ਮੈਂ ਤੇਰੇ ਪਿੱਛੇ ਆ, ਸਰਕਾਰ ਤੇਰੀ ਆ, ਪਰ ਮੈਂ ਡਰਨ ਵਾਲਿਆਂ ਚੋਂ ਨਹੀਂ ਆ।
ਨਾ ਮੈਂ ਪਹਿਲਾਂ ਡਰਦਾ ਸੀ, ਨਾ ਮੈਂ ਗਾਂਹ ਡਰੂੰਗਾ। ਮੌਤ ਜਿਹੜੀ ਆ ਇੱਕ ਦਿਨ ਆਉਣੀ ਆਉਣੀ ਆ, ਮੈਂ ਮੌਤ ਤੋਂ ਨਹੀਂ ਡਰਦਾ। ਮੇਰੇ ਤੇ ਵੱਧ ਤੋਂ ਵੱਧ ਕੋਈ ਪਰਚਾ ਕਰਾ ਕੇ ਜੇਲ੍ਹ 'ਚ ਘੱਲ ਦੇਣਗੇ, ਮੈਂ ਉਹਨਾਂ ਚੀਜ਼ਾਂ ਤੋਂ ਨਹੀਂ ਡਰਦਾ। ਮੈਂ ਫੇਰ ਨਸ਼ੇ ਦੇ ਖਿਲਾਫ ਬੋਲਦਾ ਰਵਾਂਗਾ ਤੇ ਤੇਰੀਆਂ ਕਾਲੀਆਂ ਕਰਤੂਤਾਂ ਮੈਂ ਸਾਹਮਣੇ ਲੈ ਕੇ ਆਉਂਗਾ, ਜੋ ਜੋ ਤੂੰ ਕਰਦਾ। ਨਸ਼ੇ ਵੇਚਣ ਵਾਲਿਆਂ ਦੇ ਤੁਸੀਂ ਸਾਥ ਦਿੰਦੇ ਜੇ, ਨਸ਼ੇ ਵੇਚਣ ਵਾਲਿਆਂ ਦਾ ਤੁਸੀਂ ਮਦਦ ਕਰਦੇ ਜੇ, ਨਸ਼ੇ ਵੇਚਣ ਵਾਲਿਆਂ ਦਾ ਤੁਸੀਂ ਜ਼ਮਾਨਤਾਂ ਕਰਾਉਂਦੇ ਜੇ। ਇਹੋ ਜਿਹਾ ਸਭ ਕੁਝ ਮੈਂ ਸਾਹਮਣੇ ਲੈ ਕੇ ਆਉਂਗਾ ਤੇ ਨਾਂ ਲੈ ਲੈ ਕੇ ਦੱਸੂੰਗਾ। ਮੇਰੀ ਗੱਲ ਨੂੰ ਯਾਦ ਰੱਖਿਓ। ਇਸ ਦੇ ਵਿੱਚ ਕੋਈ ਵੀ ਕੋਈ ਨੁਕਸਾਨ ਹੁੰਦਾ ਤੇ ਉਹਦਾ ਜ਼ਿੰਮੇਦਾਰ ਤੇ ਤੁਸੀਂ ਹੈਗੇ ਹੀ ਆ ਪਾਰਟੀ ਵਾਲਿਓ, ਜਾਂ ਦੂਜਾ ਕੋਈ ਬੰਦਾ ਹੋਊਗਾ ਉਹ ਵੀ ਸਾਹਮਣੇ ਆਊਗਾ। ਪਰ ਮੇਰੀ ਗੱਲ ਯਾਦ ਰੱਖਿਓ, ਨਸ਼ਾ ਵੇਚਣ ਵਾਲੇ ਨੂੰ ਮੈਂ ਬਾਬਾ ਬਕਾਲਾ ਸਾਹਿਬ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਏ, ਆਮ ਪਾਰਟੀ ਵਾਲਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ। ਦੋ ਸੀਟਾਂ ਤੇ ਆਪਣੇ ਆਪ ਨੂੰ ਜੇਤੂ ਕਰਾਰ ਦੇ ਚੁੱਕੇ ਨੇ, 12 ਨੰਬਰ ਤੋਂ ਤੇ 5 ਨੰਬਰ ਤੋਂ ਜੇਤੂ ਕਰਾਰ। ਪਰ ਨਹੀਂ, ਇਦਾਂ ਨਹੀਂ ਹੋਊਗਾ। ਮੈਨੂੰ ਜਿੱਥੋਂ ਤੱਕ ਜਾਣਾ ਪਿਆ ਮੈਂ ਜਾਊਂਗਾ ਔਰ ਇਲੈਕਸ਼ਨ ਵੀ ਜ਼ਰੂਰ ਹੋਊਗੀ। ਪਰ ਮੇਰੀ ਗੱਲ ਯਾਦ ਰੱਖਿਓ ਬਾਬੇ ਬਕਾਲੇ ਵਾਲਿਓ, ਰਈਏ ਤੋਂ ਆਣ ਕੇ ਸਰਜੀਤ ਸਿੰਘ ਕੰਗ ਰਈਏ ਤੋਂ ਆਣ ਕੇ ਪ੍ਰਧਾਨਗੀ ਭਾਲਦਾ ਬਾਬੇ ਬਕਾਲੇ ਸਾਹਿਬ ਦੇ ਵਿੱਚ। ਜ਼ਮਾਨਤਾਂ ਜ਼ਬਤ ਕਰਾ ਦਿਓ ਆਮ ਪਾਰਟੀ ਵਾਲਿਆਂ ਦੀਆਂ। ਇਹਨਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕਾਉਣਾ ਜੇ। ਤੇ ਬਾਬਾ ਬਕਾਲਾ ਸਾਹਿਬ ਦੀ ਸੰਗਤ ਨੂੰ ਕੀ ਹੋ ਗਿਆ? ਤੁਸੀਂ ਮਰੇ ਜੋ। ਮੇਰੇ ਭਰਾਓ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਬਾਬਾ ਬਕਾਲਾ ਸਾਹਿਬ ਦਾ ਕਿਉਂ ਨਹੀਂ ਪ੍ਰਧਾਨ ਬਣ ਸਕਦਾ? ਇਹ ਬਾਬਾ ਬਕਾਲਾ ਸਾਹਿਬ ਰਈਏ ਤੋਂ ਆਣ ਕੇ ਰਾਤੋਂ ਰਾਤ ਵੋਟ ਬਣਾ ਕੇ ਤੇ ਇਹ ਬਾਬੇ ਬਕਾਲੇ ਸਾਹਿਬ ਤੋਂ ਪ੍ਰਧਾਨਗੀ ਲੱਭਦਾ ਵੀ ਮੈਂ ਪ੍ਰਧਾਨ ਬਣ ਜਾਊਂਗਾ। ਬਾਬੇ ਬਕਾਲੇ ਸਾਹਿਬ ਦਾ ਹੀ ਪ੍ਰਧਾਨ ਬਣਾਵਾਂਗੇ। ਵਧੀਆ ਕੈਂਡੀਡੇਟ ਨੂੰ ਜਿਤਾਇਓ, ਜੋ ਕਿ ਧੀਆਂ ਭੈਣਾਂ ਦੇ ਹੱਕ ਦੀ ਤੇ ਸੱਚ ਦੀ ਤੇ ਨਸ਼ੇ ਦੇ ਖਿਲਾਫ ਬੋਲਦਾ ਹੋਵੇ, ਉਸ ਨੂੰ ਜਿਤਾਇਓ। ਜੋ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਨੂੰ ਨਸ਼ੇ ਵਰਗੇ ਕੋਹੜ ਤੋਂ ਬਚਾਉਣਾ ਚਾਹੁੰਦਾ ਹੋਊਗਾ, ਉਹਨੂੰ ਜਿਤਾਇਓ। ਜੋ ਸੱਚ ਦੀ ਆਵਾਜ਼ ਚੁੱਕਣ ਵਾਲਾ ਹੋਊਗਾ, ਉਹਨੂੰ ਜਿਤਾਇਓ। ਮੇਰੇ ਭਰਾਓ, ਅੱਖਾਂ ਤੋਂ ਪੱਟੀ ਲਾਹ ਲਓ, ਅੱਖਾਂ ਖੋਲ੍ਹੋ, ਆਮ ਪਾਰਟੀ ਵਾਲਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ। ਨਹੀਂ ਤੇ ਆਪਾਂ ਪਹਿਲਾਂ ਵੀ ਇਹਨਾਂ ਸਰਕਾਰਾਂ ਨੇ ਕੁੱਟਿਆ, ਗਾਂਹ ਵੀ ਕੁੱਟਣਗੇ। ਜਿਹੜਾ ਕੈਂਡੀਡੇਟ ਤੁਹਾਨੂੰ ਚੰਗਾ ਲੱਗਦਾ, ਵਧੀਆ ਕੈਂਡੀਡੇਟ ਆ, ਉਹਨੂੰ ਜਿਤਾਇਓ, ਪਰ ਆਮ ਪਾਰਟੀ ਵਾਲਾ ਕੈਂਡੀਡੇਟ ਕੋਈ ਨਾ ਜਿਤਾਇਓ, ਕਿਉਂਕਿ ਇਹ ਪ੍ਰਧਾਨਗੀ ਰਈਏ ਤੋਂ ਆਣ ਕੇ ਬਾਬੇ ਬਕਾਲੇ ਕਰਨੀ ਚਾਹੁੰਦਾ ਏ। ਆਪਾਂ ਬਾਬੇ ਬਕਾਲੇ ਸਾਹਿਬ ਦਾ ਹੀ ਪ੍ਰਧਾਨ ਬਣਾਵਾਂਗੇ। ਮੇਰੇ ਭਰਾਓ, ਇਹਨਾਂ ਲੀਡਰਾਂ ਨੇ, ਇਸ ਸਰਜੀਤ ਸਿੰਘ ਕੰਗ ਹੋਣਾਂ ਨੇ ਬਾਬੇ ਬਕਾਲੇ ਸਾਹਿਬ 'ਚ ਨਸ਼ੇ ਬੰਦ ਕਰਾਉਣ ਦੀ ਗੱਲ ਅੱਜ ਤੱਕ ਨਹੀਂ ਕੀਤੀ, ਨਾ ਕਰਾ ਸਕੇ ਆ। ਇੱਥੇ ਹੀ ਸਾਰੇ ਅਫਸਰਾਂ ਦੇ ਦਫ਼ਤਰ ਨੇ, ਇੱਥੋਂ ਦਾ ਹੀ ਐਮਐਲਏ ਜੋ ਕਿ ਹਲਕੇ ਦਾ ਬਾਬਾ ਬਕਾਲਾ ਸਾਹਿਬ ਦਾ ਏ, ਦਲਬੀਰ ਸਿੰਘ ਟੌਂਗ ਵਰਗੇ ਇਹਨਾਂ ਲੀਡਰਾਂ ਨੇ ਨਸ਼ਾ ਨਹੀਂ ਜੇ ਬੰਦ ਕਰਾਉਣਾ। ਇਸ ਲੀਡਰਾਂ ਨੂੰ ਡਰ ਲੱਗਣ ਲੱਗ ਪਿਆ ਸੀ ਵੀ ਗੁਰਜੰਟ ਸਿੰਘ ਦਾ ਬਾਪੂ 12 ਨੰਬਰ ਵਾਰਡ ਤੋਂ ਜਿੱਤਦਾ ਏ, ਤਾਂ ਕਰਕੇ ਇਹਨਾਂ ਨੇ ਜੋ ਕੀ ਆ ਫਾਈਲ ਰੱਦ ਕਰਾਈ ਆ ਮੇਰੇ ਬਾਪੂ ਦੀ। ਮੈਂ ਕਹਿੰਦਾ ਇਲੈਕਸ਼ਨ ਵੀ ਦੋਹਰੇ ਕਰਾਵਾਂਗੇ, ਭਾਵੇਂ ਮੈਨੂੰ ਕੁਝ ਵੀ ਕਰਨਾ ਪਿਆ ਸਭ ਕੁਝ ਕਰਾਂਗੇ, ਪਰ ਮੈਂ ਤਾੜਨਾ ਕਰ ਦਿੰਦਾ ਇਹਨੂੰ ਸਰਜੀਤ ਸਿੰਘ ਕੰਗ ਨੂੰ ਵੀ ਭਾਈ ਤੂੰ ਹੁਣ ਜਿੱਧਰ ਨੂੰ ਜਾਣਾ ਚੱਲ ਜੀਂ, ਜੋ ਕਰਨਾ ਕਰ ਲਵੀਂ, ਮੈਂ ਤੁਹਾਡੇ ਵਰਗੇ ਕਿਸੇ ਤੋਂ ਡਰਦਾ ਨਹੀਂ ਹੈਗਾ, ਪਰ ਬਾਜ ਆ ਜਾਓ ਇਹੋ ਜਿਹੇ ਕੰਮ ਕਰਨ ਤੋਂ। ਰਈਏ ਤੋਂ ਆਣ ਕੇ ਤੂੰ ਪ੍ਰਧਾਨਗੀ ਭਾਲਦਾ ਏ, ਇਹ ਕੰਮ ਤੇ ਹੋਣਾ ਨਹੀਂ ਆ। ਪਰ ਇੱਕ ਗੱਲ ਜ਼ਰੂਰ ਹੈਗੀ ਆ, ਪਰ ਹੁਣ ਮੈਂ ਕਾਲੀਆਂ ਕਰਤੂਤਾਂ ਜਿਹੜੀਆਂ ਉਹ ਸਾਹਮਣੇ ਅੱਗੇ ਵੀ ਲੈ ਕੇ ਆਉਂਦਾ ਸੀ, ਗਾਂਹ ਵੀ ਲਿਆਉਂਦਾ ਰਵਾਂਗਾ, ਕਿਉਂਕਿ ਤੁਸੀਂ ਨਸ਼ੇ ਵੇਚਣ ਵਾਲਿਆਂ ਦਾ ਸਾਥ ਦਿੰਦੇ ਜੋ, ਨਸ਼ੇ ਵੇਚਣ ਵਾਲੇ ਤੁਸੀਂ ਇਲੈਕਸ਼ਨ ਦੇ ਵਿੱਚ ਖੜ੍ਹੇ ਕੀਤੇ ਨੇ। ਕੋਈ ਇਸ ਟਾਈਮ ਤੇ ਸ਼ਰਾਬ ਵੇਚਦਾ ਇਹਨਾਂ ਦਾ ਬੰਦਾ, ਕੋਈ ਗੋਲੀਆਂ ਵੇਚਦਾ ਏ, ਆਉਣ ਵਾਲੇ ਸਮੇਂ 'ਚ ਚਿੱਟਾ ਵੇਚਣਗੇ। ਬਾਬੇ ਬਕਾਲੇ ਸਾਹਿਬ ਦੀ ਇਹ ਸੰਗਤ ਏ, ਬਾਬਾ ਬਕਾਲਾ ਸਾਹਿਬ ਦੇ ਅੱਗੇ ਬਹੁਤ ਜ਼ਿਆਦਾ ਚਿੱਟਾ ਵੇਚਦੇ ਨੇ। ਕਿਤੇ।